ਤਾਂ ਜੀ ਪਤਾ ਇਹ ਲੱਗਾ, ਪਹਿਲਾਂ ਸਾਡੇ ਭਾਂਜੇ ਨੂੰ ਆਇਆ ਪਤਾ ਫੋਨ, ਉਹਦੇ ਘਰ ਵਾਲੀ ਨੇ ਕੀਤਾ ਹੋਊਗਾ ਵੀ ਇੱਦਾਂ ਇੱਦਾਂ ਉਹ ਮਸ਼ੀਨ ਦੇ ਵਿੱਚ ਆ ਗਿਆ। newzealand ਉਹ ਚਲ ਗਏ, ਮਾਂ ਤਾਂ ਪੇ ਦੋਨੇ ਹੀ ਚਲ ਗਏ। ਤੇ ਉਹ ਉੱਥੇ ਜਾ ਕੇ ਸਾਡੇ ਕੁਝ ਇੱਥੇ ਦੇ ਸੀਗੇ ਮੁੰਡੇ, ਉਹਨਾਂ ਦੇ ਉੱਥੋਂ ਏਅਰਪੋਰਟ 'ਚੋਂ ਲਿਜਾ ਕੇ ਸਿੱਧੇ ਹਸਪਤਾਲ ਲੈ ਗਏ। ਉੱਥੇ ਜਦੋਂ ਪੁੱਛਿਆ ਤਾਂ ਉਹਦੀ ਘਰ ਵਾਲੀ ਕਹਿੰਦੀ ਸੀ ਵੀ ਇਹਨੂੰ ਹੈਲੀਕਾਪਟਰ 'ਚ ਉੱਥੇ ਲੈ ਗਏ ਆ, ਫਲਾਨੇ ਹਸਪਤਾਲ ਲੈ ਗਏ। ਸਾਨੂੰ ਹਸਪਤਾਲ ਦਾ ਮੈਨੂੰ ਨਾਂ ਨਹੀਂ ਪਤਾ। ਤੇ ਇਹਨੇ ਮੂੰਹ ਦੇਖਿਆ, ਉਹਦੇ ਉੱਤੇ ਸੀਗਾ ਲਗਾਇਆ ਤਾਂ ਸਾਹ ਉਹਨੂੰ ਆ ਰਿਹਾ, ਆ- ਦੂਜਾ ਉਹਦਾ ਅੱਖਾਂ ਨਹੀਂ ਪੱਟ ਰਿਹਾ ਸੀ ਤੇ ਬੋਲ ਨਹੀਂ ਰਿਹਾ ਸੀਗਾ। ਉਹ ਕਹਿੰਦੇ ਵੀ ਇਹ ਸੱਟ ਜ਼ਿਆਦਾ ਲੱਗ ਗਈ, ਉਹ ਪੁੱਛਿਆ ਹੋਊਗਾ ਇਹ ਹੌਲੀ ਹੌਲੀ ਠੀਕ ਹੋਣਾ ਸੀਗਾ। ਕੋਈ ਇੰਚਾਰਜ ਸੀਗਾ ਮਸ਼ੀਨਾਂ ਦਾ ਬਣਾਇਆ ਇਹਨਾਂ ਨੇ। ਪਹਿਲਾਂ ਤਾਂ ਇਹਦੀ ਉਂਗਲ ਆਈ ਸੀਗੀ, ਲੱਕੜ ਦੀ ਮਸ਼ੀਨ। ਲੱਕੜ ਦੀ ਕੋਈ ਮਸ਼ੀਨ। ਸਾਨੂੰ ਤਾਂ ਉੱਥੇ ਹੁਣ ਅਸੀਂ ਗਏ ਨਹੀਂ, ਸਾਨੂੰ ਪਤਾ ਹੀ ਨਹੀਂ ਜਿਹੜੀ ਗੱਲ ਦਾ। ਉਹ ਉੱਥੇ ਵਿੱਚ ਪਹਿਲਾਂ ਫੇਰ ਇਹਦੇ ਤਾਰ ਪਏ, ਫੇਰ ਇੱਥੇ ਆਇਆ ਸੀ, ਇਹਦੀਆਂ ਖੁਸ਼ੀਆਂ ਕੀਤੀਆਂ ਮਾਂ ਪਿਓ ਨੇ, ਵਿਆਹ ਇੱਥੇ ਕੀਤਾ ਸੀ। ਉੱਧਰਲੀ ਫੀਜੀ ਦੀ ਇੱਕ ਲੜਕੀ ਆ ਉਹ।
ਵਿਆਹ ਨੂੰ ਕਿੰਨਾ ਸਮਾਂ ਹੋ ਗਿਆ? ਪੰਜ ਕੁ ਸਾਲ।
ਪੰਜ ਕੁ ਸਾਲ ਹੋ ਗਏ ਸੀ।
ਬੱਚੇ ਵੀ?
ਬੱਚਾ ਇੱਕ ਬੇਟਾ, ਛੇ ਮਹੀਨੇ ਦਾ ਹੈ ਬੇਟਾ। ਮੇਰਾ ਨਾਂ ਚਰਨਦਾਸ।
ਕਿਹੜਾ ਪਿੰਡ ਹੈ ਜੀ ਇਹਦਾ?
ਇਹ ਹਰਿਆਣਾ ਸ਼ਹਿਰ ਹੈ, ਹਰਿਆਣਾ ਭੁੰਗਾ ਲੱਗਦਾ।
ਠੀਕ। ਘਰ ਦੇ ਵਿੱਚ ਇੱਕ ਮਾਮਲਾ ਆਇਆ ਕਿ ਬੇਟੇ ਦੀ ਵਿਦੇਸ਼ ਦੀ ਧਰਤੀ ਤੇ ਮੌਤ ਹੋਈ ਹੈ ਜੀ।
ਹਾਂਜੀ।
ਤੇ ਕੀ ਨਾਮ ਸੀ ਬੇਟੇ ਦਾ ਜੀ?
ਸੌਰਵ ਸੈਣੀ ਸੀਗਾ ਜੀ ਨਾ।
ਕਿੰਨੀ ਉਮਰ ਸੀਗੀ?
ਕੋਈ ਅਠਾਈ ਉਨੱਤੀ ਸਾਲ ਦਾ ਸੀਗਾ। ਕਿੰਨਾ? ਉਨੱਤੀ ਕੁ ਸਾਲ ਦਾ ਸੀ? ਉਨੱਤੀ ਸਾਲ ਦਾ ਸੀ।
ਠੀਕ ਹੈ। ਕਿਹੜੀ ਜਗ੍ਹਾ ਸੀਗੇ ਜੀ ਉਹ?
ਇਹ ਇਹ newzealand ਸੀਗਾ ਗਿਆ।
ਠੀਕ ਹੈ ਜੀ। ਕੀ ਖਬਰ ਆਈ ਉੱਥੋਂ, ਕਿੱਦਾਂ ਡੈਥ ਹੋ ਗਈ ਹੈ, ਕਿੱਦਾਂ ਹੋਈ ਹੈ ਜੀ?
ਸਾਨੂੰ ਤਾਂ ਜੀ ਪਤਾ ਇਹ ਲੱਗਾ, ਪਹਿਲਾਂ ਸਾਡੇ ਭਾਂਜੇ ਨੂੰ ਆਇਆ ਪਤਾ ਫੋਨ, ਉਹਦੇ ਘਰ ਵਾਲੀ ਨੇ ਕੀਤਾ ਹੋਊਗਾ ਵੀ ਇੱਦਾਂ ਇੱਦਾਂ ਉਹ ਮਸ਼ੀਨ ਦੇ ਵਿੱਚ ਆ ਗਿਆ। ਤੇ ਫਿਰ ਮੇਰੇ ਬੇਟੇ ਨੂੰ ਆਇਆ, ਸਾਹਿਲ ਸੈਣੀ ਨੂੰ, ਉਹਨੂੰ ਕੀਤਾ ਦੂਜੇ ਨੇ, ਮੇਰੇ ਭਾਂਜੇ ਨੇ ਫੋਨ। ਤੇ ਸਾਨੂੰ ਤਾਂ ਦੱਸਿਆ ਹੀ ਨਹੀਂ ਸੀਗਾ। ਫਿਰ ਉਹਦੇ ਮਾਂ ਪਿਓ ਨੂੰ ਹੌਲੀ ਹੌਲੀ ਇਹਨੂੰ ਪਤਾ ਲੱਗ ਗਿਆ। ਫਿਰ ਉਹਨਾਂ ਨੇ ਸਾਡੇ ਇੱਥੇ ਸੀਗੇ ਗੁਆਂਢ ਗੁਆਂਢ, ਜਿਹੜਾ ਰੌਲਾ ਪਿਆ, ਸਾਰਾ ਸਾਡਾ ਮੁਹੱਲਾ ਇਕੱਠਾ ਹੋ ਗਿਆ, ਬੇ ਹੋ ਗਿਆ। ਫਿਰ ਇਹਨਾਂ ਨੇ ਸਾਡੇ ਰਮੇਸ਼ ਜੀ ਆ, ਸਾਡੇ ਹੜਮਾਰ ਸਾਹਿਬ ਆ, ਇਹਨਾਂ ਨੇ ਕਿਹਾ ਵੀ ਇੱਥੇ ਨਾਲੋਂ ਜੇ ਇਹਦੀਆਂ ਕਰਵਾ ਦਈਏ ਟਿਕਟਾਂ। ਕਰਵਾਤੀਆਂ ਇਹਨਾਂ ਨੇ, newzealand ਉਹ ਚਲ ਗਏ, ਮਾਂ ਤਾਂ ਪੇ ਦੋਨੇ ਹੀ ਚਲ ਗਏ। ਤੇ ਉਹ ਉੱਥੇ ਜਾ ਕੇ ਸਾਡੇ ਕੁਝ ਇੱਥੇ ਦੇ ਸੀਗੇ ਮੁੰਡੇ, ਉਹਨਾਂ ਦੇ ਉੱਥੋਂ ਏਅਰਪੋਰਟ 'ਚੋਂ ਲਿਜਾ ਕੇ ਸਿੱਧੇ ਹਸਪਤਾਲ ਲੈ ਗਏ। ਉੱਥੇ ਜਦੋਂ ਪੁੱਛਿਆ ਤਾਂ ਉਹਦੀ ਘਰ ਵਾਲੀ ਕਹਿੰਦੀ ਸੀ ਵੀ ਇਹਨੂੰ ਹੈਲੀਕਾਪਟਰ 'ਚ ਉੱਥੇ ਲੈ ਗਏ ਆ, ਫਲਾਨੇ ਹਸਪਤਾਲ ਲੈ ਗਏ। ਸਾਨੂੰ ਹਸਪਤਾਲ ਦਾ ਮੈਨੂੰ ਨਾਂ ਨਹੀਂ ਪਤਾ। ਤੇ ਅਸੀਂ ਜਿਸਲੇ ਇਹ ਪਤਾ ਲੱਗਾ ਤਾਂ ਇਹ ਪਹੁੰਚ ਗਏ ਉੱਥੇ। ਉਹਨਾਂ ਨੇ ਉੱਥੇ ਪਹੁੰਚਣ ਤੇ ਤੇ ਇਹਨੇ ਮੂੰਹ ਦੇਖਿਆ, ਉਹਦੇ ਉੱਤੇ ਸੀਗਾ ਲਗਾਇਆ ਤਾਂ ਸਾਹ ਉਹਨੂੰ ਆ ਰਿਹਾ, ਆ- ਦੂਜਾ ਉਹਦਾ ਅੱਖਾਂ ਨੇ ਪੱਟ ਰਿਹਾ ਸੀ ਤੇ ਬੋਲ ਨਹੀਂ ਰਿਹਾ ਸੀਗਾ। ਉਹ ਕਹਿੰਦੇ ਵੀ ਇਹ ਸੱਟ ਜ਼ਿਆਦਾ ਲੱਗ ਗਈ, ਉਹ ਪੁੱਛਿਆ ਹੋਊਗਾ, ਇਹ ਹੌਲੀ ਹੌਲੀ ਠੀਕ ਹੋਣਾ। ਦਲਾਸੇ ਡਾਕਟਰ ਦਿੰਦੇ ਰਹੇ ਤੇ ਸ- ਇਹ ਵੀ ਵਿਚਾਰੇ ਉੱਥੇ ਕੋਲ ਉਹਦੀ ਵਾਈਫ ਨੂੰ ਇੱਕ ਕਮਰਾ ਦਿੱਤਾ ਹੋਇਆ ਸੀਗਾ ਤੇ ਇੱਕ ਉਹਦਾ ਬੱਚਾ ਸੀਗਾ, ਬੇਟਾ ਸੀਗਾ, ਤੇ ਕੋਲ ਇੱਕ ਨਰਸ ਦਿੱਤੀ ਹੋਈ ਸੀਗੀ। ਤੇ ਫੇਰ ਇਹਨੂੰ ਦਸ ਕੁ ਮਿੰਟ ਬਹਿਣ ਦਿੱਤੇ ਸੀ, ਫੇਰ ਬਾਹਰ ਚਲ ਜਾਂਦੇ ਬਾਰੋ ਬਾਰੀ।
ਕਦੋਂ ਮਸ਼ੀਨ ਦੇ ਵਿੱਚ ਆਏ ਸੀ? ਕਿੰਨੇ ਕੁ ਦਿਨ ਪਹਿਲਾਂ ਆਏ ਸੀ?
ਇਹ ਵੀਰਵਾਰ ਨੂੰ ਪੰਦਰਾਂ ਦਿਨ ਉਹਦੇ ਹੋ ਜਾਂਦੇ ਆ, ਵੀਰਵਾਰ ਨੂੰ ਉੱਥੇ ਮਸ਼ੀਨ 'ਚ ਆਇਆ ਉਹ।
ਠੀਕ ਹੈ ਜੀ। ਤੇ ਕਿੰਨੇ ਦਿਨ ਬਾਅਦ ਫਿਰ ਮੌਤ ਹੋਈ ਜੀ ਬੱਚੇ ਦੀ?
ਬੱਚਾ ਜੀ ਪੰਦਰਾਂ ਕੁ ਦਿਨੀ ਬਾਅਦ ਹੀ ਹੋ ਗਿਆ, ਵੀਰਵਾਰ ਨੂੰ ਹੀ ਸਾਨੂੰ ਪਤਾ ਲੱਗਾ ਵੀ। ਹਾਂਜੀ,
ਠੀਕ ਹੈ।
ਪੰਦਰਾਂ ਦਿਨ ਹੋ ਗਏ।
ਪੰਦਰਾਂ ਕੁ ਦਿਨ ਸਾਨੂੰ ਪਤਾ ਲੱਗਾ।
ਕੁਛ ਲੱਗਿਆ ਪਤਾ ਅੰਕਲ ਜੀ ਕਿਹੜੀ ਮਸ਼ੀਨ ਸੀਗੀ ਉੱਥੇ? ਕੰਮ ਕਾਰ ਕਾਰੋਬਾਰ ਕਰਦੇ ਸੀਗੇ?
ਨਹੀਂ ਜੀ, ਉੱਥੇ ਸੀਗਾ ਕੋਈ ਇੰਚਾਰਜ ਸੀਗਾ ਮਸ਼ੀਨਾਂ ਦਾ ਬਣਾਇਆ ਇਹਨਾਂ ਨੇ। ਪਹਿਲਾਂ ਤਾਂ ਇਹਦੀ ਉਂਗਲ ਆਈ ਸੀਗੀ, ਲੱਕੜ ਦੀ ਕੋਈ ਮਸ਼ੀਨ। ਸਾਨੂੰ ਤਾਂ ਉੱਥੇ ਹੁਣ ਅਸੀਂ ਗਏ ਨਹੀਂ, ਸਾਨੂੰ ਪਤਾ ਹੀ ਨਹੀਂ ਜਿਹੜੀ ਗੱਲ ਦਾ। ਉਹ ਉੱਥੇ ਵਿੱਚ ਪਹਿਲਾਂ ਫੇਰ ਇਹਦੇ ਤਾਰ ਪਏ, ਫੇਰ ਇੱਥੇ ਆਇਆ ਸੀ, ਇਹਦੀਆਂ ਖੁਸ਼ੀਆਂ ਕੀਤੀਆਂ ਮਾਂ ਪਿਓ ਨੇ, ਵਿਆਹ ਇੱਥੇ ਕੀਤਾ ਸੀ। ਉੱਧਰਲੀ ਫੀਜੀ ਦੀ ਕੋਈ ਲੜਕੀ ਆ ਉਹ।
ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਪੰਜ ਕੁ ਸਾਲ।
ਪੰਜ ਕੁ ਸਾਲ ਹੋ ਗਏ ਸੀ।
ਬੱਚੇ ਵੀ?
ਬੱਚਾ ਇੱਕ ਬੇਟਾ, ਛੇ ਮਹੀਨੇ ਦਾ ਹੈ ਬੇਟਾ।
ਚਾਰ ਛੇ ਮਹੀਨੇ ਦਾ।
ਠੀਕ ਹੈ ਜੀ। ਤੇ ਹੁਣ ਸੰਸਕਾਰ ਉੱਧਰ ਹੀ newzealand ਹੀ ਕੀਤਾ ਜੀ ਕਰਨਾ ਜੀ?
ਉਹ ਅਸੀਂ ਤਾਂ ਕੋਸ਼ਿਸ਼ ਸੀਗੀ, ਜਦੋਂ ਉਹ ਕਹਿੰਦੇ ਉੱਧਰਲੀ ਉਹ ਵਸਿੰਦੀ ਆ, ਸਾਨੂੰ ਇਹ ਪਤਾ ਲੱਗਾ ਵੀ ਉਹ ਜੋ ਮਾਂ ਨੇ ਕਹਿਣਾ, ਉੱਧਰਲੀ ਸਰਕਾਰ ਨੇ ਮਾਂ ਦਾ ਕਿਹਾ ਮੰਨਣਾ, ਨਾ ਕਿ ਸਾਡਾ ਭਰਾ ਦਾ ਜਾਂ ਸਾਡੀ ਭਰਜਾਈ ਦਾ ਕਿਹਾ ਮੰਨਣਾ, ਘਰ ਵਾਲੀ ਦਾ ਹੀ ਕਿਹਾ ਮੰਨਣਾ।
ਘਰ ਵਾਲੀ ਦਾ ਮੰਨਣਾ ਮੈਂ। ਠੀਕ ਹੈ।
ਤੇ ਅਸੀਂ ਵੀ ਕਿੱਥੇ ਭੇਜ ਕੇ ਰਾਜੀ, ਜਾਂ ਸਾਡੀਆਂ ਸਰਕਾਰਾਂ ਨੇ ਕੋਈ ਨੌਕਰੀਆਂ ਦਿੱਤੇ, ਰੋਟੀ ਰੋਜੀ ਵਾਸਤੇ ਗਿਆ ਸੀ। ਅਜੇ ਤੱਕ ਪੈਸੇ ਵੀ ਉਹਦੇ ਵਿਚਾਰੇ ਦੇ ਲਾਉਂਦੇ ਥੱਕ ਗਏ, ਅਜੇ ਤੱਕ ਲਾਏ ਕਿ ਨਹੀਂ ਲਾਏ। ਤੇ ਵਿੱਚੇ ਵਿਚਾਰੇ ਦਾ ਆਹ ਚਲੋ ਪਤਾ ਲੱਗਾ ਹਾਦਸਾ ਹੋਇਆ।
ਭਰਾ ਭਰਜਾਈ ਕਿੰਨਾ ਚਿਰ ਪਹਿਲਾਂ ਗਏ ਸੀ?
ਇਹਨਾਂ ਨੂੰ ਦੋ ਕੁ ਮਹੀਨੇ ਢਾਈ ਹੋ ਗਏ ਆ।
ਤਿੰਨ ਕੁ ਮਹੀਨੇ ਪਹਿਲਾਂ ਗਏ ਸੀਗੇ ਪਹਿਲਾਂ, ਫਿਰ ਵਾਪਸੀ ਆ ਕੇ ਬਿਮਾਰ ਹੋ ਗਏ।
ਤੇ ਇਹ ਵੀ ਉੱਥੇ ਬਿਮਾਰ ਹੋ ਗਏ ਸੀਗੇ ਦੋਨੇ, ਤੇ ਦੋਨੇ ਜਿਹੜੇ ਬਿਮਾਰ ਹੋ ਗਏ ਤਾਂ ਇਹ ਕਹਿੰਦੇ ਸਾਡੀਆਂ ਪੁੱਤ ਟਿਕਟਾਂ ਕਰਾ ਦੇ। ਕਹਿੰਦਾ ਨਹੀਂ ਮੰਮੀ, ਮੈਂ ਤੁਹਾਨੂੰ ਘੁਮਾਉਣ ਆਇਆ ਇੱਥੇ, ਮੇਰਾ ਟਾਈਮ ਨਹੀਂ ਲੱਗਦਾ, ਮੈਂ ਤੁਹਾਨੂੰ ਸਾਰੇ ਦਿਖਾ ਲੂੰਗਾ newzealand. ਤੇ ਨਹੀਂ ਦਿਖਾ ਪਾਇਆ ਇਹ। ਫਿਰ ਕਹਿੰਦੇ ਵੀ ਇੱਥੇ ਜਿਹੜੀ ਅਪੁਆਇੰਟਮੈਂਟ ਮਿਲਦੀ ਆ ਬਹੁਤ ਟਾਈਮ ਲੱਗਣਾ, ਤੁਸੀਂ ਇੰਡੀਆ ਦੇ ਜਾ ਜਾਓ, ਜਾ ਕੇ ਆਪਣਾ ਇਲਾਜ ਕਰਾ ਲਓ। ਫਿਰ ਅਪੋਲੋ ਹੋਸਪਿਟਲ ਗਏ ਲੈ ਕੇ ਮੇਰਾ ਭਾਂਜਾ ਉਹਨੂੰ, ਉੱਥੇ ਉਹਦਾ ਮਾੜਾ ਮੋਟਾ ਇਲਾਜ, ਟੀਕੇ ਟੂਕੇ ਲਾਏ ਤਾਂ ਠੀਕ।
ਹੁਣ ਜਦੋਂ ਬੱਚੇ ਦੀ ਮੌਤ ਹੋਈ ਹੈ ਜੀ, ਤਾਂ ਉਦੋਂ ਮਾਂ ਪਿਓ ਉੱਧਰ ਹੀ ਸੀਗੇ ਕਿ ਇੱਧਰੋਂ ਦੁਬਾਰਾ ਗਏ ਹੈ ਜੀ?
ਇੱਧਰੋਂ ਮੁੜ ਕੇ ਦੁਬਾਰਾ ਫੇਰ ਗਏ।
ਠੀਕ ਹੈ, ਜਦੋਂ ਐਕਸੀਡੈਂਟ ਹੋਇਆ ਸੀ।
ਐਕਸੀਡੈਂਟ ਤੋਂ ਬਾਅਦ ਉਹ ਤੀਏ ਚੌਥੇ ਦਿਨ ਹੀ ਚਲ ਗਏ।
ਠੀਕ ਹੈ।
ਬੋਲਿਓ ਨਾ।
ਹਾਂਜੀ, ਕੀ ਨਾਮ ਹੈ ਤੁਹਾਡਾ ਭਾਜੀ?
ਭਾਈ ਸਾਹਿਲ ਸੈਣੀ ਮੇਰਾ ਨਾਮ ਹੈ, ਸੌਰਵ ਸੈਣੀ ਦਾ ਬ੍ਰਦਰ ਆ।
ਠੀਕ ਹੈ ਜੀ, ਤੇ ਕੀ ਤੁਸੀਂ ਮੰਗ ਕਰਦੇ ਹੋ ਹੁਣ ਉੱਧਰਲੀ ਸਰਕਾਰ ਤੋਂ?
ਤੇ ਮੈਂ ਸਰਕਾਰ ਨੂੰ ਇਹੀ ਮੰਗ ਕਰਦਾ ਕਿ ਜਿਹੜਾ ਉਹਦਾ ਬੱਚਾ ਉਹਦੀ ਵਾਈਫ ਕੋ ਆ, ਉਹ ਬੱਚਾ ਲਿਆ ਇੱਧਰ ਲਿਆਉਣ ਨੂੰ ਉਹਦੀ ਵਾਈਫ ਉਹਨਾਂ ਨੂੰ ਦੇਵੇ, ਉਹਦੇ ਮਾਤਾ ਪਿਤਾ ਇੱਕ ਸਹਾਰਾ ਉਹੀ ਆ ਹੁਣ, ਉਹਦੀ ਲਾਸਟ ਨਿਸ਼ਾਨੀ ਉਹੀ ਆ, ਉਹ ਇੱਧਰ ਆਉਣ ਨੂੰ ਦੇਵੇ। ਸਰਕਾਰ ਮਦਦ ਕਰੇ ਉਹਨਾਂ ਦੇ ਘਰਦਿਆਂ ਦੀ, ਉੱਧਰਲੀ ਸਰਕਾਰ ਉਹਨਾਂ ਦੀ ਹੈਲਪ ਕਰੇ ਕਿ ਉਹਨਾਂ ਦਾ ਬੱਚਾ ਇੱਧਰ ਆ ਜਾਵੇ। ਦੂਜੇ ਨੰਬਰ 'ਤੇ ਜਿਹੜੀ ਕੰਪਨੀ 'ਚ ਉਹਦਾ ਹਾਦਸਾ ਆ, ਕੰਪਨੀ ਉਹਦੇ ਮਾਤਾ ਪਿਤਾ ਨੂੰ ਵੀ ਕੁਛ ਹਿੱਸਾ ਦੇਵੇ ਕਿ ਜਿਹਦੇ ਨਾਲ ਉਹਨਾਂ ਦਾ ਬੁਢਾਪਾ ਜਿਹੜਾ ਆ ਸੌਖਾ ਆ ਜਾਵੇ, ਕਿਉਂਕਿ ਹਜੇ ਤੱਕ ਵੀ ਉਹ ਉਹਦੇ ਡੈਡੀ ਜਿਹੜੇ ਆ ਪੱਠੇ ਵੇਚ-ਵੇਚ ਕੇ ਆਪਣਾ ਗੁਜ਼ਾਰਾ ਕਰਦੇ ਆ। ਇੱਕ ਛੋਟੀ ਜਿਹੀ ਦੁਕਾਨ ਆ ਅੱਡੇ 'ਤੇ, ਉੱਥੇ ਗੁਜ਼ਾਰਾ ਹੁੰਦਾ, ਹੋਰ ਤਾਂ ਉਹਨਾਂ ਦਾ ਕੋਈ ਗੁਜ਼ਾਰਾ ਹੈ ਨਹੀਂ। ਮੁੰਡੇ ਨੇ ਜਿੰਨੇ ਵੀ ਕਮਾਏ ਸੀ ਆਪਣੇ ਘਰ ਲੈਣ ਲਈ ਉੱਧਰ ਪੈਸੇ ਕਮਾਏ ਸੀਗੇ, ਉਹ ਸਾਰੇ ਪੈਸੇ ਉਹਦੇ ਘਰ ਵਾਲੀ ਤੋਂ ਹੀ ਆ। ਉਹਨਾਂ ਨੇ ਹਜੇ ਤੱਕ ਇੱਧਰ ਅੱਜ ਤੱਕ ਤਾਂ ਕੁਛ ਨਹੀਂ ਭੇਜਿਆ। ਮੇਰੀ ਤਾਂ ਇਹੀ ਗੁਜ਼ਾਰਿਸ਼ ਆ ਕਿ ਸਰਕਾਰ ਉਹਦੇ ਘਰਦਿਆਂ ਦੀ ਪੂਰੀ ਹੈਲਪ ਕਰੇ, ਉੱਧਰਲੀ ਸਰਕਾਰ ਵੀ ਅਤੇ ਸਾਡੀ ਸਰਕਾਰ ਵੀ ਉਹਦੇ ਘਰਦਿਆਂ ਦੀ ਹੈਲਪ ਕਰੇ ਤਾਂ ਕਿ ਉਹਨਾਂ ਦਾ ਆਉਣ ਵਾਲਾ ਟਾਈਮ ਵਧੀਆ ਲੰਘ ਜਾਵੇ। ਬਸ ਮੇਰੀ ਇਹੀ ਦਰਖਾਸਤ ਹੈ ਜੀ।